Ludhiana ਦੇ ਟਿੱਬਾ ਰੋਡ ਥਾਣੇ ਨਜ਼ਦੀਕ ਸੁਨਿਆਰੇ ਦੀ ਦੁਕਾਨ ਤੇ ਚੋਰੀ ਦੀ ਵਾਰਦਾਤ ਹੋਈ ਹੈ। ਦੱਸਦੀਏ ਕਿ 4.5 ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈ। ਸੀਸੀਟੀਵੀ ਦੇ ਵਿੱਚ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਕੈਦ ਹੋ ਜਾਂਦੀਆਂ ਨੇ। ਮੌਕੇ ਤੇ ਪਹੁੰਚੀ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਵੀ ਕਰ ਰਹੀ ਹੈ। ਸੋ Ludhiana ਦੇ ਟਿੱਬਾ ਰੋਡ ਤੇ ਜਵੈਲਰੀ ਦੀ ਦੁਕਾਨ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਹੈ ਜਿਹੜਾ ਇਹ ਵਾਰਦਾਤ ਹੋਈ ਹੈ, ਇਹ ਚੋਰੀ ਹੋਈ ਹੈ। ਸੋ ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ। ਮੇਰੀ ਦੁਕਾਨ BK jeweller ਦੇ ਨਾਮ 'ਤੇ ਹੈ ਜੀ।
ਅੱਛਾ, ਠੀਕ ਹੈ।
ਟਿੱਬਾ ਰੋਡ ਨੀਅਰ ਪੁਲਿਸ ਚੌਂਕੀ ਦੇ ਕੋਲ ਆ ਜੀ।
ਹੂੰ
ਮੇਰੀ ਦੁਕਾਨ 'ਤੇ ਰਾਤ ਚੋਰੀ ਹੋਈ ਹੈ ਜੀ। ਤਿੰਨ ਬੰਦੇ ਆਏ ਨੇ ਜੀ, ਜਿਨ੍ਹਾਂ ਨੇ ਸ਼ਟਰ ਪੱਟਿਆ।
ਹੂੰ ਹੂੰ
ਸ਼ਟਰ ਪੱਟ ਕੇ ਮੇਰਾ ਸਮਾਨ ਲੈ ਕੇ ਗਏ ਨੇ ਘੱਟੋ ਘੱਟ 4.5 ਲੱਖ ਦਾ ਜੀ।
ਠੀਕ ਹੈ। ਤੁਹਾਨੂੰ ਕਦੋਂ ਪਤਾ ਲੱਗਦਾ ਕਿ ਤੁਹਾਡੀ ਦੁਕਾਨ ਦੇ ਵਿੱਚ ਚੋਰੀ ਹੋਈ?
ਮੈਨੂੰ ਜੀ ਸਵੇਰੇ 7 ਵਜੇ ਮੇਰੇ ਸਾਹਮਣੇ ਗੁਆਂਢੀ ਫੋਨ ਕਰਦੇ ਆ ਵੀ ਭਾਜੀ ਤੁਹਾਡਾ ਸ਼ਟਰ ਟੁੱਟਿਆ ਹੋਇਆ, ਅੰਦਰ ਸ਼ੀਸ਼ਾ ਤੋੜਿਆ ਹੋਇਆ ਵਾ, ਵੀ ਜਲਦੀ ਜਲਦੀ ਦੁਕਾਨ 'ਤੇ ਪਹੁੰਚੋ।
ਹੂੰ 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 ਹੂੰ
ਮੈਂ ਦੁਕਾਨ 'ਤੇ ਆ ਕੇ ਦੇਖਿਆ ਜੀ। ਫਿਰ ਮੈਂ ਦੇਖਿਆ ਅਤੇ ਫਿਰ ਮੈਂ ਅੰਦਰ ਆਪਣਾ ਪੁਲਿਸ ਬੁਲਾਈ ਆਪਾਂ ਜੀ।
ਜੀ।
ਆ ਕੇ ਚੈੱਕ ਕੀਤਾ ਸਾਰਾ, ਕੈਮਰੇ 'ਚ ਸਾਰਾ ਰਿਕਾਰਡ ਕਢਾਇਆ ਅਤੇ ਤਿੰਨ ਬੰਦੇ ਆਏ ਨੇ ਜੀ।
ਹੂੰ ਠੀਕ ਹੈ। ਤੇ ਕਿੰਨੇ ਦੀ ਚੋਰੀ ਹੋਈ ਹੈ, ਕੀ ਕੀ ਲੈ ਕੇ ਗਏ ਨੇ?
ਜਿਨ੍ਹਾਂ ਮੇਰੇ ਭਾਜੀ ਕਾਊਂਟਰ ਦੇ ਵਿੱਚ ਚਾਂਦੀ ਦੇ ਸਮਾਨ ਪਿਆ ਸੀ ਡੱਬਿਆਂ ਦੇ ਵਿੱਚ, ਜਿਹਦੇ ਵਿੱਚ ਕਿ 2 ਕੁ ਲੱਖ 3 ਲੱਖ ਦਾ ਚਾਂਦੀ ਦਾ ਮਾਲ ਪਿਆ ਸੀ।
ਹੂੰ ਹੂੰ
ਬਾਕੀ ਮੇਰੇ ਕਸਟਮਰ ਦਾ ਕਿਸੇ ਦਾ ਸਮਾਨ ਰਿਪੇਅਰ ਕਰਨ ਨੂੰ ਵੀ ਆਏ ਹੋਏ ਸੀਗੇ ਅਤੇ ਕੁਛ ਪੁਰਾਣਾ ਨਥਲੀਆਂ ਨੁਥਲੀਆਂ ਸੋਨਾ ਵਗੈਰਾ ਵੀ ਉਹਨਾਂ ਦਾ ਆਇਆ ਹੋਇਆ ਸੀ, ਉਹ ਵੀ ਸਾਰਾ ਲੈ ਕੇ ਚੱਕ ਕੇ ਭਾਜੀ ਉਹ।
ਠੀਕ ਹੈ। ਹੂੰ ਸੀਸੀਟੀਵੀ ਵੀ ਤੁਸੀਂ ਦੇਖੀ ਹੈ, ਕੁਝ ਤੁਹਾਨੂੰ ਲੱਗ ਰਿਹਾ ਸ਼ੱਕ ਕਿਤੇ ਜਿਹੜੇ ਨੌਜਵਾਨ ਨੇ ਪਹਿਲਾਂ ਕਦੇ ਇਸ ਇਲਾਕੇ 'ਚ ਦੇਖੇ ਨੇ, ਕੁਝ ਸ਼ੱਕ ਹੈ ਤੁਹਾਨੂੰ?
ਨਹੀਂ ਭਾਜੀ, ਮੈਂ ਨਹੀਂ ਕਹਿ ਸਕਦਾ ਇਸ ਗੱਲ ਨੂੰ, ਮੈਂ ਦੇਖੇ ਨਹੀਂ ਹੈਗੇ ਜੀ।
ਠੀਕ ਹੈ।
ਹਾਂਜੀ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਕੀਤਾ ਹੋਇਆ ਜੀ।
ਮੌਕੇ ਤੇ ਆਈ ਹੈ?
ਮੌਕੇ 'ਤੇ ਪੁਲਿਸ ਆ ਗਈ ਸੀ ਜੀ।
ਕੀ ਕਹਿ ਰਹੀ ਹੈ ਪੁਲਿਸ?
ਪੁਲਿਸ ਵਾਲੇ ਕਹਿੰਦੇ ਵੀ ਸਾਨੂੰ ਤੁਸੀਂ ਵੀਡੀਓ ਪ੍ਰੋਪਰ ਬਣਾ ਕੇ ਸੈਂਡ ਕਰ ਦਿਓ, ਅਸੀਂ ਕਾਰਵਾਈ ਕਰਦੇ ਹਾਂ ਜੀ।
ਹੂੰ ਹੂੰ ਅੱਛਾ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਇਹੀ ਹੈ ਜੀ ਮੇਰੀ ਕਿ ਮੇਰਾ ਸਮਾਨ ਮੈਨੂੰ ਵਾਪਸ ਦਵਾਇਆ ਜਾਵੇ ਅਤੇ ਚੋਰਾਂ ਨੂੰ ਨੱਥ ਪਾਈ ਜਾਵੇ ਜੀ।
ਹੂੰ ਹੂੰ
ਵੀ ਚੌਂਕੀ ਸਰਾਣੇ ਹੋਣ ਦੇ ਬਾਵਜੂਦ ਵੀ ਇੱਦਾਂ ਦੇ ਕੰਮ ਹੋ ਰਹੇ ਨੇ।
ਹਾਂ, ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਅਜਿਹੀ ਕੋਈ ਵਾਰਦਾਤਾਂ ਹੋਈਆਂ ਨੇ?
ਪਹਿਲਾਂ ਭਾਜੀ ਸੰਧੂ ਕਲੋਨੀ ਚੌਂਕ 'ਚ ਹੁੰਦੀਆਂ ਨੇ, ਪਰ ਇੱਧਰ ਰੋਡ 'ਤੇ ਸਾਡੇ ਕਿਤੇ ਨਹੀਂ ਹੋਈ ਅੱਗੇ, ਪਰ ਸੰਧੂ ਕਲੋਨੀ ਚੌਂਕ 'ਚ ਬਹੁਤ ਵਾਰ ਹੋਈਆਂ ਨੇ।
ਠੀਕ ਹੈ। ਹੂੰ ਅੱਛਾ, ਸੀਸੀਟੀਵੀ ਦੇ ਵਿੱਚ ਕੁਝ ਦਿਖ ਰਿਹਾ ਵੀ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਹੈ?
ਹਥਿਆਰ ਵਗੈਰਾ ਕੋਈ ਨਹੀਂ ਭਾਜੀ, ਉਹਨਾਂ ਦੇ ਹੱਥ 'ਚ ਸੱਬਲ ਆ, ਪੇਚਕਸ, ਪਲਾਸ, ਇੱਦਾਂ ਦੀਆਂ ਆਈਟਮਾਂ ਉਹਨਾਂ ਦੇ ਹੱਥ 'ਚ ਹੈਗੀਆਂ ਨੇ, ਜਿਨ੍ਹਾਂ ਨਾਲ ਉਹਨਾਂ ਨੇ ਸ਼ਟਰ ਪੱਟਿਆ ਗਿਆ।
ਹੂੰ ਜੀ। ਫੇਸ ਕਵਰ ਕੀਤੇ ਹੋਏ ਸੀ ਉਹਨਾਂ ਨੇ?
ਫੇਸ ਕਵਰ ਕੀਤੇ ਹੋਏ ਨੇ ਜੀ।
ਇਹ ਏਰੀਆ ਕਿਹੜਾ? ਟਿੱਬਾ ਰੋਡ ਪ੍ਰੋਪਰ ਏਰੀਆ ਕਿਹੜਾ ਹੈ?
ਟਿੱਬਾ ਰੋਡ, ਨਾਮਦੇਵ ਕਲੋਨੀ।
ਠੀਕ ਹੈ।
ਹਾਂਜੀ, ਭਾਈ ਦਇਆ ਸਿੰਘ ਦੇ ਕੋਲ ਮੇਰੀ ਦੁਕਾਨ ਆ ਜੀ, BK jeweller ਨਾਮ 'ਤੇ।
ਓਕੇ।
ਸੰਧੂ।